ਭਾਈ ਗੁਰਜੀਤ ਕਾਲਾ ਸਾਹਿਬ ਆਹ ਗੁਰਜੀਤ ਕੀ ਪਤੇ ਤੋਂ ਜ세ਦਾਰ ਪ੍ਰਗਤ ਸਿੰਘ ਜਿਲ੍ਹਾ ਲੁਧਿਆਣਾ ਹੋਰ ਪਦੇ ਪ੍ਰਵਾਨ ਕਰਨਾ ਦੀ ਵਾਹਿਗੁਰੂ ਜੀ ਕਾ ਕਾਲਾ ਸਾਹਿਬ ਦੀ ਪਤੇ ਹਾਜੀ ਸਿੰਘ ਪਿਆਰੋ ਇੱਕ ਕਾਬੂ ਤੰਤਰਨਾ ਰੌਣਾ ਚੱਲ ਰਿਹਾ ਜਲੰਧਰ ਤੋਂ ਬੜੀ ਬਲਿਤਕੌਰ ਅਸੇ ਨਿਆਂ ਸੀ ਕਰੇ ਵਾਂ ਕੌਕੀ ਆਏ ਤੇ ਨ ਕੋਈ ਨ ਕੋਈ ਬਵਾਲ ਖੜਾ ਕਰਕੇ ਰਖੜ ਜਾਈ। ਤੋਂ ਮੈਂ ਇਹ ਜਿਹੜੀ ਤੁਹਾਨੂੰ ਸਚਾਈ ਜਿਹੜੀ ਦਸੰਨਾ ਸਚਾਈ ਦਸੰਨੀ ਬਹੁਤ ਜ਼ਰੂਰੀ ਆ। ਜਿਹੜੀ ਬਨੀਤ ਕੌਰ ਜਲੰਧਰ ਤੋਂ ਆਦੇ ਤੇ ਇਹ ਇਲਜ਼ਾਮ ਲਾਇਆ ਜਾ ਰਹਾ ਇਹ ਤਾਂ ਘਰੋਂ ਕੱਢੀ ਹੋਈ ਆ ਤਲਾਕ ਕੀਤਾ ਹੋਇਆ ਜੇ ਕੀਤਾ ਹੋਇਆ ਕੀਤਾ ਜੋ ਵੀ ਹੈ। ਉਹ ਅਸੀਂ ਅੱਜ ਮੈਂ ਖਰੀਦ ਕਰਦਣਾ ਮੈਂ ਚੰਗੀ ਤੇ ਜਾਣਦਾ ਬਨੀਤ ਕੌਰ ਨੂੰ। ਕਿਉਂਕਿ ਸਾਡੇ ਦਲ ਦੀ ਸਿੰਘਣੀ ਆ। ਉਹ ਨਾਨਸੀ ਕਰੀਵਾਲ ਦਾ ਕਹਣਾ ਇਹ ਆ ਕਿ ਇਹ ਇਹਨੂੰ ਇਹ ਗੰਦੀ ਹੈ ਗਲਤ ਹੈ ਇਹ ਆ ਬੁਆ ਬਿਲਕੁਲ ਗਲਤ ਬੋਲ ਰਹੀ ਹੈ ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਬਿਨਾ ਪ੍ਰੂਫ ਤੋਂ ਕੋਈ ਵੀ ਕਿਸੇ ਤੇ ਨਾਜਾਇਜ਼ ਇਲਜ਼ਾਮ ਨਾ ਲਾਵੇ ਜੇ ਨਾਜਾਇਜ਼ ਇਲਜ਼ਾਮ ਲਾਓਗੇ ਤੇ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ ਠੀਕ ਹੈ ਉਹਦਾ ਡਿਵੋਰਸ ਹੋਇਆ ਹੈ ਮਗਰ ਜਿੰਨੇ ਡਿਪੋਜ਼ ਦਿੱਤਾ ਉਹਨੂੰ ਪੁੱਛੋ ਵੀ ਕਿਉਂ ਦਿੱਤਾ ਜਿਹੜਾ ਮਾੜੇ ਵਕਤ ਤੇ ਜਨਾਨੀ ਨੂੰ ਛੱਡ ਕੇ ਭੱਜ ਜਾਵੇ ਉਹ ਬੰਦਾ ਕਾਦਾ ਹੈ ਠੀਕ ਹੈ ਤੇ ਦੂਜੀ ਗੱਲ ਇਹ ਆਪਣੇ ਧਰਮ ਲਈ ਆਪਣੇ ਕੌਮ ਲਈ ਲੜੀ ਆ ਇਹ ਸਾਡੇ ਗੁਰੂਆਂ ਨੂੰ ਕੋਈ ਮਾੜਾ ਚੰਗਾ ਬੋਲੂਗਾ ਤੇ ਕੋਈ ਜਾਗਦੀ ਜਮੀਰ ਵਾਲਾ ਬੰਦਾ ਜਿਹੜਾ ਉਹ ਨਹੀਂ ਬਰਦਾਸ਼ਤ ਕਰਦਾ ਮਰੀ ਜਮੀਰ ਵਾਲੇ ਲੱਖ ਸੁਣੀ ਜਾਣ ਬਰ ਜਗਤ ਜਮੀਰ ਵਾਲਾ ਕੋਈ ਨਹੀਂ ਬਰਦਾਸ਼ਤ ਕਰਦਾ ਦੋ ਜਗਤ ਜਮੀਰ ਵਾਲੀ ਆਪਣੀ ਨਿਤਕੌਰ ਤੇ ਸਰਦਾਰਾਂ ਦੀ ਧੀ ਆ ਸਿੱਖਾਂ ਦੀ ਧੀ ਆ ਤੇ ਮੈਂ ਨਨਤੀ ਗਰੇਵਾਲ ਜੀ ਮਤਲਬ ਇੱਕ ਗੱਲ ਕਹਿਣੀ ਚਾਹਨਾ ਤੇਰੇ ਕੋਲ ਪ੍ਰੂਫ ਕੀ ਆ ਤੈਨੂੰ ਰਾਈਟ ਕਰਨ ਦਿੱਤਾ ਤੈਨੂੰ ਅਧਿਕਾਰ ਕਰਨ ਦਿੱਤਾ ਆ ਨਜਾਇਕ ਧੀ ਭੈ ਤਾਂ ਛੱਟੇ ਪੁੱਟਣ ਦਾ ਤੇ ਮੈਂ ਤੈਨੂੰ ਇਹ ਗੱਲ ਕਹਿਣ ਕਿਉਂਨਾ ਜੇ ਤੂੰ ਜਾਦੀ ਆ ਨਾ ਇਹ ਸਾਹਮਣੇ ਬਹਿ ਜਾ ਮੈਂ ਤੈਨੂੰ ਸਾਹਮਣੇ ਬਹਿ ਕੇ ਕੱਲੀ ਕੱਲੀ ਜਿੰਨੀਆਂ ਵੀ ਤੂੰ ਗੱਲਾਂ ਕੀਤੀਆਂ ਜਿੰਨੂੰ ਜਿੰਨੂ ਵੀ ਤੂੰ ਇਹਦੇ ਹੱਕ ਤੇ ਬੋਲੀ ਆ ਮੈਂ ਸਾਰਿਆਂ ਦੇ ਸਬੂਤ ਰੱਖ ਕੇ ਬੈਠਾ ਆ ਮੇਰੇ ਸਾਹਮਣੇ ਆਜਿਂ ਸਾਹਮਣੇ ਬਹਿ ਜਾ ਮੈਂ ਤੈਨੂੰ ਕੱਲੀ ਕੱਲੀ ਗੱਲਾਂ ਜਵਾਬ ਦਊਗਾ ਜੇ ਤੂੰ ਕਮੇਰਾ ਕਿ ਮੈਂ ਇੱਥੇ ਬਹਿ ਕੇ ਆਪਣੇ ਨੰਬਰ ਬਣਾ ਲਵਾਂ ਜਾਂ ਮੈਂ ਆਪਣੇ ਫਾਲੋਅਰ ਵਧਾ ਲਾਂ ਫਾਲੋਅਰ ਤਾਂ ਕਮਲਕੌਰ ਦੇ ਵੀ ਬਥੇਰੇ ਸੀਗੇ ਪਰ ਅੰਤਿਮ ਸੰਸਕਾਰ ਤੇ ਤਾਂ ਕੋਈ ਵੀ ਨਹੀਂ ਆਇਆ ਤੈਨਾਂ ਜਾਣੀ ਸੀਗੇ ਠੀਕ ਹੈ ਤੇ ਇਹ ਚੀਜ਼ਾਂ ਜਿਹੜੀਆਂ ਤੁਸੀਂ ਬੋਲ ਰਹੇ ਹੋ ਨਾ ਬਿਲਕੁਲ ਗਲਤ ਆ ਅਸੀਂ ਅਰਬਾ ਖਰਬਾ ਸਰਾਂ ਨਾਲ ਦੀ ਭਾਜ ਠੀਕ ਹੈ ਸਾਨੂੰ ਉਹਨਾਂ ਨੇ ਹੀ ਇਹ ਜ਼ਿੰਮੇਵਾਰੀਆਂ ਦਿੱਤੀਆਂ ਹੀਆਂ ਤੇ ਤੁਸੀਂ ਆਏ ਦਿਨ ਕੋਈ ਨਾ ਕੋਈ ਵਿਵਾਦ ਖੜਾ ਕਰਦੇ ਹੋ ਬਿਲਕੁਲ ਸਾਨੂੰ ਬਰਦਾਸ਼ਤ ਨਹੀਂ ਹੈ ਕਿੰਨੇ ਵੀ ਗੱਲ ਕਰਨੀ ਆ ਸਾਹਮਣੇ ਬੈਠ ਗੱਲ ਕਰੇ ਸਬੂਤ ਰੱਖ ਕੇ ਗੱਲ ਕਰੇ ਜੇ ਸਬੂਤ ਨਾ ਹੋਏ ਤੇ ਇਹਨਾਂ ਬੋਲਾਂ ਤੇ ਮਾਨ ਹੰਦਾ ਪਰਚਾ ਪੈਂਦਾ ਹੈ چاہے ਤੁਸੀਂ ਜਿੱਥੇ ਮਰਜ਼ੀ ਬੈਠੀ ਹੈ ਤੋਂ ਮੈਂ মিডিਆ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨੀ ਜਾਵਾ ਕਿ ਇਹ ਜਿਹੜੇ ਲੋਕ ਸਰਾਰਤੀ ਅੰਤਰ ਬਾਹਰਲੇ ਮੁਲਕਾਂ ਦੀ ਬੈ ਕੇ ਸਾਡੇ ਪੰਜਾਬ ਦੀਆਂ ਧੀਆਂ ਪਣਾ ਨੂੰ ਸਾਡੇ ਪੰਜਾਬ ਦੇ ਤੇ ਜਿੰਨੇ ਵੀ ਨਾਗਰਿਕ ਨੇ ਉਹਨਾਂ ਨੂੰ ਆਏ ਦਿਨ ਉਹਨਾਂ ਦੇ ਤੇ ਕੋਈ ਨਾ ਕੋਈ ਟਿੱਪਣੀ ਲਾਉਂਦੇ ਆ ਜਾਂ ਆਏ ਦਿਨ ਕੋਈ ਨਾ ਕੋਈ ਉਹਨਾਂ ਦੇ ਤੇ ਝੂਠੇ ਇਲਜ਼ਾਮ ਲਾਉਂਦੇ ਨੇ ਜਾਂ ਉਹਨਾਂ ਨੂੰ ਭੜਕਾਉਂਦੇ ਨੇ ਤੇ ਇਹ ਕੀ ਕਹਦੇ ਬਿਲਕੁਲ ਅਸੀਂ ਮਰ ਖਲਾਫ ਚਾਹੇ ਕੋਈ ਸਾਡੇ ਇੰਡੀਆ ਦਾ ਕੋਈ ਵੀ ਨਾਗਰਿਕ ਹੈ ਸਾਡਾ ਉਹ ਭਰਾ ਹੈ ਸਾਡੀ ਭੈਣ ਹੈ ਸਾਡੀ ਧੀ ਹੈ ਤਾਂ ਇਹ ਜ ਵਿਸ਼ੇਦਹੀ ਗੱਲ ਕਰਨੀ ਆ ਤੇ ਇਹ ਚੀਜ਼ ਨੂੰ ਬਿਲਕੁਲ ਸੁਧਾਰ ਕਿਤੀ ਜਾਵੇ ਤੇ ਨਾਂੰਤੀ ਗਰੇਵਾਲ ਤੂੰ ਆਪਣੇ ਆਪ ਨੂੰ ਆਤਤ ਬਾਜ ਆ ਜਾ ਤੂੰ ਜੋ ਵੀ ਹੈਗੀ ਆ ਸਾਹਮਣੇ ਬੈਠ ਕੇ ਗੱਲ ਕਰਾਂ। ਬਾਕੀ ਤੁਸੀਂ ਕਹਿੰਦੇ ਕਿ ਇਹ ਪਨੀਰਕਾਰ ਆ। ਇਹ ਇਹਦਾ ਇਹ ਨਹੀਂ ਆ ਉਹ ਇਹਦਾ ਇਹ ਆਪਣੇ ਘਰ ਤੇ ਰਹਿ ਰਹੀ ਆ ਆਪਣੇ ਬੱਚਿਆਂ ਤੇ ਰਹਿ ਰਹੀ ਆ। ਜਿੰਨੇ ਡਿਪੋਸਟ ਦਿੱਤਾ ਉਹ ਉਹ ਨਹੀਂ ਰਹਿ ਰਿਹਾ। ਉਹ ਆਪਣੇ ਘਰ ਕੋ ਨਹੀਂ ਰਹਿੰਦਾ। ਇਹ ਆਪਣੇ ਘਰ ਤੇ ਰਹਿ ਰਹੀ ਆ ਜਿੱਥੇ ਵਿਆਹੀ ਆਈ ਉੱਥੇ ਹੀ ਰਹਿ ਰਹੀ ਆ। ਆਪਣੇ ਬੱਚਿਆਂ ਵਿੱਚ ਰਹਿ ਰਹੀ ਆ ਆਪਣੇ ਸਸੋਰੇ ਦੇ ਵਿੱਚ ਰਹਿ ਰਹੀ ਆ। ਆਪਣੀ ਦਿਓ ਚਠਾਣੀ ਦਿਸ਼ਾਨ ਦਿਰਾਣੀ ਚਠਾਣੀ ਦੇ ਵਿੱਚ ਰਹਿ ਰਹੀ ਆ ਆਇਆ ਤੈਨੂੰ ਮੈਂ ਦਿਖਾਉਣਾ ਆਪਣੀ ਕਿਰਤ ਕਰ ਰਹੀ ਆ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਿਸੇ ਨੂੰ ਨਜਾਇਜ਼ ਬਦਨਾਮ ਨਹੀਂ ਕਰਦਾ ਜਿਹੜਾ ਬੰਦਾ ਆਪ ਗੰਦਾ ਹੋ ਤੇ ਜਿਹਨੂੰ ਗੰਦਾ ਕਹਿੰਦਾ ਆ ਤੇ ਬਨੀਤ ਕੌਰ ਨੂੰ ਮੈਂ ਚੰਗੇ ਤਰੀਕੇ ਜਾਣਦਾ ਐ ਇਦਾਂ ਹਰ ਮਸਲੇ 'ਚ ਮੈਂ ਖੜਾ ਹੋਇਆ ਵਾਂ ਤਾਂ ਮੈਂ ਖੜਾ ਰਹਾਗਾ 30000 ਸਾਡੇ ਪੰਜਾਬ ਦੀ ਧੀ ਆ ਸਾਡੇ ਗੱਤਿਆਂ ਨੇ ਹੈ ਅਸੀਂ ਕਹੇ ਧੀ ਨੂੰ ਮਾੜਾ ਨਹੀਂ ਕਹਿੰਦੇ ਅਸੀਂ ਤੈਨੂੰ ਵੀ ਮਾੜਾ ਨਹੀਂ ਕਹਿੰਦੇ ਤੇ ਤੂੰ ਹੀ ਕਹੇ ਦੀ ਧੀ ਆ ਪਰ ਸਾਡੇ ਲਈ ਧੀ ਆ ਨੇ ਪਰ ਕਿੱਦੇ ਪੇਚ ਕਰਨਾ ਸਾਲਿਆ ਕਰੋ ਝੂਠੀਆਂ ਇਹਦੀਆਂ ਗੱਲਾਂ ਸੁਣ ਕੇ ਨਾ ਉਹ ਉਹ ਨੂੰ ਪਹਿਲਾਂ ਪਰਖਿਆ ਕਰੋ ਬਿਨਾਂ ਸੁਣਦੇ ਸਮਝੇ ਕਿਸ ਨੂੰ ਰਾਈਟ ਨਹੀਂ ਹੈਗਾ ਕਿਸ ਤੇ ਇਲਜ਼ਾਮ ਲਾਉਣ ਦਾ ਠੀਕ ਹੈ ਜੀ ਉਹ ਗੁਰੂ ਦੀ ਸਿੰਘ ਨਹੀਂ ਆ ਜੇ ਤੂੰ ਗੁਰੂ ਗ੍ਰੰਥ ਸਾਹਿਬ ਮੰਨਦੀ ਹੈ ਨਾ ਤੇ ਮੈਂ ਦੁਬਾਰਾ ਇਹ ਲਵਜ ਨਹੀਂ ਹੋਣ ਦੇਦਾ ਇਹ ਚੀਜ਼ ਤੇ ਮੇਰੇ ਨਾਲ ਗੱਲ ਕਰਨੀ ਜਿਹੜੀ ਕਰਨੀ ਆ ਮੈਂ ਤੁਹਾਨੂੰ ਜਵਾਬ ਦੇਵਾਂਗਾ ਕੋ ਜ세दार ਪ੍ਰਗਟ ਸਿੰਘ ਅਰਪਾ ਖਰਪਾ ਤਰਨਾਲਾ ਜ਼ਿਲ੍ਹਾ ਲੁਧਿਆਣਾ ਵਾਇਗਰ ਜਿੱਕਾ ਕਾਲਜ ਸਾਹੀ ਫਦੇ ਤੇ ਇਹ ਬਲੀ ਰਿਕਾਰਡ ਦੇ ਨਾਲ ਤੇ ਨਾਲ ਹੀ ਜਾਵਾਂਗੇ ਤੇ ਸਾਡੀ ਧੀਆ ਸਾਡੇ ਦਲਤੀ ਸਿੰਘਣੀ ਆ ਅਸੀਂ ਪੁਲਿਸ ਬੋਰਡ ਕਰਦੇ ਆ ਜੇ ਕੋਈ ਨਜਾਇਜ਼ ਕਰੂਗਾ ਜੇ ਤਾਂ ਕਾਗਰ ਕੋ ਉਮਰ ਕੋਲ ਹਾਨੂੰ ਬਰਦਾਸ਼ਤ ਨਹੀਂ ਆ